ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਤੇ ਅੱਜ ਆਪਾਂ ਲਾਉਣਾ ਹੈਗਾ ਦੁੱਧ ਦਾ ਲੰਗਰ 22 ਤਰੀਕ ਦਿਨ ਐਤਵਾਰ ਨੂੰ। ਤੇ ਹੁਣ ਆਪਾਂ ਚੱਲੇ ਸੀਗੇ ਲੰਗਰ ਤੇ। ਮੈਂ ਹੋ ਗਿਆ ਥੋੜ੍ਹਾ ਜਿਹਾ ਲੇਟ, ਮੇਰੇ ਨਾਲ ਦੇ ਮੈਨੂੰ ਫੋਨ ਗਾਲਾਂ ਗੂਲਾਂ ਕੱਢਣਗੇ ਹੁਣ। ਉੱਠਿਆ ਤਾਂ ਮੈਂ 2-2:30 ਵਜੇ ਦਾ ਹੋਇਆ, ਪਰ ਫਾਦਰ ਸਾਹਿਬ ਨਹਾ ਰਹੇ ਸੀਗੇ, ਉਹਦੇ ਕਰਕੇ ਮੈਂ ਲੇਟ ਹੋ ਗਿਆ। ਚਲੋ ਜੀ, ਹੁਣ ਆਪਾਂ ਮਿਲਦੇ ਤੁਹਾਨੂੰ ਲੰਗਰ 'ਤੇ ਜਾ ਕੇ, ਤਿਆਰੀ ਤੁਰੀ ਕਰਦੇ ਹਾਂ ਸਾਰੀ। ਚਲੋ ਜੀ, ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਅੱਗ ਬਾਲੀ ਹੋਈ ਆ ਹੁਣ ਤੇ ਦੁੱਧ ਦੀ ਉਡੀਕ ਕਰਦੇ ਆ ਵੀ ਦੁੱਧ ਕਦੋਂ ਆਊਗਾ। ਦੁੱਧ ਆ ਜਾਣਾ ਵੈਸੇ 5, 5:30 ਵਜੇ ਕਹਿੰਦੇ ਆ ਵੀ ਦੁੱਧ ਆਊਗਾ। ਜਿਹੜਾ ਸੀਗਾ ਥੋੜ੍ਹਾ ਬਹੁਤਾ ਅਸੀਂ ਪਾਤਾ ਵਿੱਚ ਤੇ ਕਾੜ ਕੇ ਫਿਰ ਚੰਗੀ ਤਰ੍ਹਾਂ ਬਾਹਰ ਲੈ ਕੇ ਜਾਵਾਂਗੇ ਬਣਾ ਕੇ। ਹੋਰ ਮਾਮਾ ਜੀ?
ਹਾਂ, ਵਧੀਆ, ਠੀਕ ਠਾਕ।
ਠੀਕ ਠਾਕ ਹੋ?
ਐਨ ਵਧੀਆ।
Okay report. ਹਾਂਜੀ ਬਾਬਾ ਜੀ, ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਂਜੀ, ਦੱਸੋ।
ਬਸ ਦੁੱਧ ਦੀ ਤਿਆਰੀ ਆ, ਦੁੱਧ ਆਵੇ ਬਸ।
ਹਾਂਜੀ, ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਤੇ ਆਪਾਂ ਦੁੱਧ ਦਾ ਲੰਗਰ ਲਾਉਂਦੇ ਹੁੰਦੇ ਹਾਂ ਜੀ, ਅੱਜ ਦੀ ਤਿਆਰੀ ਹੋ ਰਹੀ ਆ।
ਵੀ ਹਰੇਕ ਸਾਲ ਲਾਉਂਦੇ ਹੁੰਦੇ ਆ ਅਸੀਂ।
ਇੱਕ ਸਾਲ।
ਹਰੇਕ ਸਾਲ ਲਾਉਂਦੇ ਹੁੰਦੇ ਹਾਂ।
ਹਾਂ,
ਅੱਜ ਤਿਆਰੀ ਹੋ ਰਹੀ ਹੈ ਤੇ ਕੁਝ ਕੁ ਮਿੰਟਾਂ ਦੇ ਵਿੱਚ ਆਪਾਂ ਨੇ ਲੰਗਰ ਲਾ ਦੇਣਾ ਜੀ।
ਬਸ ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਹੁਣ ਦੁੱਧ ਦੀ ਵੇਟ ਕਰਦੇ ਹਾਂ।
ਮਹਾਰਾਜ ਕਿਰਪਾ ਬਣਾਈ ਰੱਖੇ ਸਿੰਘਾਂ ਤੇ, ਸਹਿਯੋਗ ਦੇਣ ਨਾਲ ਮਹਾਰਾਜ ਸਾਰੇ ਕੰਮ ਸਿਰੇ ਚੜ੍ਹ ਜਾਣਗੇ।
ਹਾਂਜੀ ਹਾਂਜੀ ਬਾਬਿਓ, ਆ ਫਤਿਹ ਬੁਲਾਈ ਦੀ ਹੁੰਦੀ ਆ।
ਉਹਦਾ ਹਾਏ ਕਹਿ ਕੇ ਹੋਰ ਹੀ ਕੁਛ ਕਰਤਾ।
ਹਾਏ ਨਹੀਂ, ਫਤਿਹ ਬੁਲਾਈ ਦੀ ਹੁੰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਬਾਬਾ ਜੀ, ਲੱਗੇ ਹੋਏ ਕੇਟਲਿਆਂ ਦੀ ਸੇਵਾ ਕਰਨ? ਇਹਨਾਂ ਨੂੰ ਮਿਲਦੇ ਆ ਆਪਾਂ। ਆ ਮਾਮਾ ਜੀ ਨੇ ਸਾਡੇ।
ਭਾਈ ਉਹ ਪਰਲਾ ਪਰਲਾ।
ਪਰਲਾ ਹੀ ਪਰਲਾ ਜ਼ਿਆਦਾ ਗਰਮ ਆ, ਇੱਧਰਲਾ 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 ਗਰਮ ਆ। ਧਿਆਨ ਨਾਲ, ਧਿਆਨ ਨਾਲ, ਫੁੱਲ ਗਰਮ ਆ, ਫੁੱਲ ਪੂਰਾ।
ਪੂਰਾ ਰਹੀਦਾ ਪਿਆ ਵਾ ਤਾਂ।
ਲਓ ਜੀ, ਕਰ ਦੋ ਕਰ ਦੋ ਬਾਬਿਓ ਸਾਫ।
ਹਾਂਜੀ ਹਾਂ, ਸੇਵਾ ਮਹਾਰਾਜ ਨੇ ਦਿੱਤੀ ਅੱਜ,
ਹਾਂ, ਅੱਜ ਦਿੱਤੀ, ਅੱਜ ਇੱਕ ਦਿਨ ਸੇਵਾ ਤੇ ਲਾਉਣਾ ਆਪਾਂ।
ਇੱਕ ਦਿਨ ਮਹਾਰਾਜ ਦਾ ਅੱਜ।
ਚਲੋ ਮਿਲਦੇ ਆ ਤੁਹਾਨੂੰ ਬਾਅਦ 'ਚ ਫਿਰ। ਟੈਂਟ ਆਪਾਂ ਰਾਤ ਲਾਤਾ ਸੀਗਾ ਤੇ ਹੁਣ ਜਾਣੀ ਸਾਊਂਡ ਵਗੈਰਾ ਲਾਉਣ ਲੱਗੇ ਆ। ਫੋਟੋ ਰੱਖੀ ਹੋਈ ਆ ਗੁਰੂਆਂ ਦੀ। ਬਸ ਦੁੱਧ ਦੀ ਵੇਟ ਕਰਦੇ ਆ, ਦੁੱਧ ਆ ਗਿਆ ਬਸ ਤਿਆਰ ਕਰਕੇ ਆਪਾਂ ਲੰਗਰ ਲਾ ਦੇਣਾ ਵਾ ਤੇ ਤਿਆਰੀ ਆ ਬਸ ਦੁੱਧ ਦੀ। ਤੇ ਤੁਹਾਨੂੰ ਮਿਲਾਉਂਦੇ ਆ ਆਪਣੇ, ਬਸ ਥੋੜ੍ਹੇ ਜਿਹੇ ਸੇਵਾਦਾਰ ਆਏ ਹੋਏ ਨੇ ਤੇ ਥੋੜ੍ਹਿਆਂ ਨੇ ਹੋਰ ਆ ਜਾਣਾ ਵਾ। ਤੁਹਾਨੂੰ ਮਿਲਾਉਂਦੇ ਆ। ਇੱਧਰ ਮੁੰਡਾ ਇੱਕ ਝਾੜੂ ਲਾਉਣ ਲੱਗਿਆ ਆਪਣਾ ਤੇ ਬਾਬਾ ਜੀ ਨੇ ਜਥੇਦਾਰ ਸਾਹਿਬ। ਇਹਦੇ ਨਾਲ ਲਾ ਦੇ ਪਿੱਲਰ ਦੇ, ਇਹਦੇ ਨਾਲ ਲਾ ਦੇ, ਪਿੱਲਰ ਦੇ ਨਾਲ ਲਾ ਦੇ।
ਆਹੋ।
ਲਓ ਜੀ, ਆਹ ਬਾਬਾ ਜੀ ਨੇ। ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਟੋ ਲਾਤੀ ਆਪਾਂ ਬਾਈ, ਇੱਥੇ ਹੀ ਲਾ ਦੋ ਇਹਨੂੰ ਪਿੱਛੇ ਹੀ। ਨਹੀਂ, ਉਰੇ ਹੀ ਲਾ ਦੇ, ਇੱਕ ਸਾਈਡ ਤੇ ਹੀ ਲਾ ਦੇ, ਇੱਕ ਸਾਈਡ ਤੇ ਠੀਕ ਆ। ਥੋੜਾ ਜਿਹਾ ਇੱਧਰ ਨੂੰ ਉਹਦੇ ਨਾਲ ਲਾ ਦੇ, ਬਸ ਜਗ੍ਹਾ ਬੰਦ ਕਰ ਦੋ।
ਜਗ੍ਹਾ ਬੰਦ ਹੀ ਆ ਹੁਣ।
ਹਾਂ, ਵੀ ਲੰਘੇ ਨਾ ਕੋਈ ਉਰੋਂ ਜੀ। ਲਓ ਜੀ, ਤਿਆਰੀ ਆ, ਬਸ ਦੁੱਧ ਦੀ ਵੇਟ ਕਰਦੇ ਆ, ਦੁੱਧ ਆ ਜਾਵੇ ਬਸ। ਲੈ ਜਾ।
ਥੱਲੇ ਰੱਖ ਲੈ ਬਸ।
ਲੈ ਡੋਂਗਾ ਫੜਾ ਦੇ, ਕੱਲਾ ਕੱਲਾ ਡੋਂਗਾ ਫੜਾ ਦੇ।
ਕੱਪੜਾ ਹੀ।
ਲੈ ਫੜ ਵਰਿੰਦਰ, ਭਰ ਯਾਰ।
ਇੱਥੇ ਰੱਖ ਲੈ, ਇੱਥੇ ਰੱਖ ਲੈ। ਆਹੋ, ਇੱਕ ਉਹ ਪਿਆ ਆ ਵੀ ਰੱਖ।
ਜ਼ਿਆਦਾ ਨਾ ਭਰੀ। ਆ ਜਾ, ਆ ਚੱਕ ਢੱਕਣ ਭਾਈ।
ਤਿੰਨ ਪਾ ਦੇ।
ਲਓ ਜੀ, ਖੰਡ ਪੈ ਗਈ ਹੁਣ। ਉਹ ਹੋਰ ਪਾ ਦੇ, ਇੱਕ ਹੋਰ ਪਾਉਣਾ ਜੀ, ਪਾ ਦੇ। ਆ ਦੋ ਹੀ ਹੋ ਜਾਣੇ ਆ।
ਤਿੰਨ ਪਾ ਦੇ, ਤਿੰਨ।
ਤਿੰਨ ਉਹੀ, ਦੋ ਹੋਰ ਪਾਵਾਂਗੇ।
ਕਿੰਨੇ ਪਾ ਦੇ?
ਦੋ ਹੋ ਗਏ ਜੀ, ਇੱਕ ਹੋਰ ਪੈਣਾ। ਮਾੜਾ ਪਰੇ ਨੂੰ ਰੱਖ ਲਈ, ਕਾਪੀਰਾਈਟ ਆ ਜਾਂਦਾ। ਲਓ ਜੀ, ਖੰਡ ਪਾਤੀ ਹੁਣ ਆਪਾਂ। ਹੁਣ ਇਹਨੂੰ ਕਾੜਾਂਗੇ ਪੂਰੀ ਵਧੀਆ ਐਨ ਚੰਗੀ ਤਰ੍ਹਾਂ। ਧੂੰਆਂ ਬਹੁਤ ਪੈਂਦਾ ਅੱਖਾਂ 'ਚ, ਬੁਰਾ ਹਾਲ ਕਰਤਾ ਧੂੰਏ ਨੇ।
ਚੱਲ ਬਸ।
ਬਸ ਬਹੁਤ ਆ। ਲਓ ਜੀ, ਦੁੱਧ ਰੱਖਿਆ ਹੋਇਆ, ਦੁੱਧ ਆ ਗਿਆ। ਤੇ ਜਦੋਂ ਦੁੱਧ ਆਇਆ ਸੀਗਾ ਉਦੋਂ ਮੈਂ ਸੀਗਾ ਮਾੜਾ ਜਿਹਾ ਸਾਈਡ ਜੀ ਤੇ, ਮੈਨੂੰ ਪਤਾ ਨਹੀਂ ਲੱਗਿਆ ਦੁੱਧ ਆ ਗਿਆ। ਤੇ ਚੱਲਦੀਆਂ ਨੇ ਲੋਹਾਂ, ਦੁੱਧ ਰੱਖਿਆ ਹੋਇਆ ਪੂਰਾ ਆਪਾਂ ਗਰਮ ਕਰਨ ਤੇ ਕੰਮ ਓਕੇ ਆਪਣਾ।
ਵਾਹ ਵੀ ਵਾਹ।
ਕੀ ਹਾਲ ਆ ਵੀਰੇ? ਓਏ ਬੱਲੇ ਤੇਰੇ, ਕਿਵੇਂ ਆ ਫਿਰ? ਸੈੱਟ? ਛੋਟਾ ਦਵਿੰਦਰ ਆ ਗਿਆ ਹੈ। ਉਹ ਵੀਰੇ।
ਤੂੰ ਇਧਰੋਂ ਕਿੱਧਰੋਂ ਤੁਰਿਆ ਫਿਰਦਾ?
ਓਏ ਲੱਕੜਾਂ ਚਕਾ ਕੇ ਲੈ ਕੇ ਆਇਆ। ਇਹਨੂੰ ਵੀ ਦੇਖ ਲੈਣਾ ਚੱਕ ਕੇ।
ਇਹ ਤਾਂ ਬਹੁਤ ਲੇਟ ਹੋਣਾ।
ਜ਼ਿਆਦਾ ਬੈਚ।
ਜ਼ਿਆਦਾ ਤਾਂ ਉਹ ਚ ਆ ਯਾਰ।
ਇਹ ਚ ਕਿੰਨਾ?
ਤਾਂ ਪੱਕ ਘਟਾਈ ਆ, ਉਹਨੂੰ ਤੇਜ਼ ਕੀਤਾ ਆ।
ਬਸ ਠੀਕ ਆ।
ਜਿਹੜਾ ਹੁਣ ਆਊਗਾ ਨਾ, ਉਹਦੇ ਚ ਪਾਇਓ ਲਿਆ ਕੇ।
ਹਾਂ, ਆਉਣ ਵਾਲਾ ਤਾਂ ਇੱਧਰ ਹੀ ਆਉਣਾ ਸਾਰਾ।
ਤਾਂ ਹੀ ਇਹਦੇ ਚ ਡੇਢ ਕਰ ਲਿਆ ਆਪਾਂ।
ਆਹੋ, ਆਉਣ ਵਾਲਾ ਤਾਂ ਉਹ 'ਚ ਹੀ ਪੈਣਾ ਸਾਰਾ ਦੁੱਧ ਜਿਹੜਾ ਆਪਾਂ ਲੈ ਕੇ ਆਉਣਾ ਵਾ। ਸੇਕ ਅੱਗ, ਉਹ ਲਵੇ ਨੂੰ ਕੰਮ।
ਅੱਗ ਮੂਹਰੇ ਬਹਿ ਗਿਆ ਫਿਰ ਤਾਂ।
ਕੇਸਰ ਲਿਆਂਦਾ?
ਕੇਸਰ ਇਹ ਕਹਿੰਦਾ ਲੈ ਕੇ ਨਹੀਂ ਆਣਾ।
ਉਹ ਫਿਰ ਡੱਬੀਆਂ ਚ ਕੀ ਆ ਦੋ ਚ?
ਇਲਾਇਚੀਆਂ ਨੇ, ਇਲਾਇਚੀ ਪਾਊਡਰ।
ਇਲਾਇਚੀ ਪਾਊਡਰ ਪਾ ਦਿਓ ਫਿਰ ਤੇ ਬਾਅਦ ਚ ਪਾ ਦਿਓ।
ਲੈਣਾ, ਰੁਕ ਜਾ।
ਅੰਕਲ ਹੈਗਾ।
ਅੱਛਾ, ਕੌਣ ਕਹਿੰਦਾ ਕੇਸਰ ਪਾਉਣਾ ਨਹੀਂ? ਵੀਰਾ, ਕੇਸਰ ਪਾਉਣਾ ਨਹੀਂ ਸੀ ਵੀਰੇ?
ਉਹਦੇ ਵਿੱਚ ਤਾਂ।
ਚੱਲ ਵਧੀਆ, ਉਦਾਂ ਇਦਾਂ ਵੀ ਠੀਕ ਆ।
ਗੁਰੂ ਕਲਗੀਆਂ ਵਾਲਾ।
ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ। ਮੇਰਾ ਗੁਰੂ ਕਲਗੀਆਂ ਵਾਲਾ। ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ। ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ। ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ। ਅੱਜ ਬੇਘਰ।
ਲੋ ਜੀ, ਅਰਦਾਸ ਬੇਨਤੀ ਹੋ ਗਈ ਤੇ ਲੰਗਰ ਦੀ ਤਿਆਰੀ ਆ। ਹੁਣ ਆਪਾਂ ਵਰਤਾਉਣਾ ਸ਼ੁਰੂ ਕਰ ਦੇਣਾ ਵਾ ਤੇ ਅਰਦਾਸ ਬੇਨਤੀ ਦੀ ਤਿਆਰੀ ਆ। ਤੇ ਗੁਰਮੀਤ ਬਾਬਾ ਜੀ ਆਏ ਸੀਗੇ ਅਰਦਾਸ ਕਰਨ ਤੇ ਆਪਾਂ ਮਿਲਦੇ ਇਹਨਾਂ ਨੂੰ।
ਵਾਲਾ ਅੱਜ ਬੇਘਰ ਹੋ ਚੱਲਿਆ। ਵਾਹਿਗੁਰੂ। ਉਹ ਦੁੱਖ ਮੁਸ਼ਕਲਾਂ ਔਕੜਾਂ ਆਉਂਦੀਆਂ ਨੇ। ਜਿਹੜੀ ਵਾਪਰੀ ਗੁਰੂ ਦਸ਼ਮੇਸ਼ ਤੇ, ਕਿਸੇ ਹੋਰ ਦੇ ਨਾਲ ਨਾ ਹੋਈ ਹੋਣੀ। ਬੰਦਾ ਗਮਾਂ ਦੇ ਸਾਗਰ ਵਿੱਚ ਡੁੱਬ ਜਾਂਦਾ, ਪਰ ਗੁਰਾਂ ਵਾਂਗੂ ਨਾ ਪੀੜ ਲੁਕੋਈ ਹੋਣੀ। ਉਹ ਠੁਰ ਠੁਰ ਕਰਦੇ
ਵਾਹਿਗੁਰੂ।
ਜਦ ਕਿਲਿਆਂ ਚੋਂ ਤੁਰੇ ਹੋਣੇ, ਬਈ ਭੁੱਬਾਂ ਮਾਰ ਕੇ ਕੁਦਰਤ ਵੀ ਰੋਈ ਹੋਣੀ। ਠੁਰ ਠੁਰ ਕਰਦੇ ਜਦੋਂ ਕਿਲੇ ਵਿੱਚੋਂ ਸਾਰਾ ਪਰਿਵਾਰ ਤੁਰਿਆ ਹੋਵੇਗਾ,
ਵਾਹਿਗੁਰੂ।
ਆਕਾਸ਼ ਮੰਡਲ ਦੇ ਦੇਵੀ ਦੇਵਤੇ ਕੁਰਲਾ ਉੱਠੇ ਹੋਣਗੇ। ਐ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਤਾਂ ਉਜੜੇ ਲੋਕਾਂ ਨੂੰ ਵਸਾਉਣ ਵਾਲੇ, ਤੁਸੀਂ ਸਰਬੱਤ ਦਾ ਭਲਾ ਮੰਗਣ ਵਾਲੇ, ਪਰ ਅੱਜ ਦਾਤਿਆ, ਉਹ ਘੜੀਆਂ ਦਸ਼ਮੇਸ਼ ਪਿਤਾ ਤੇ ਬਿਪਤਾ ਦੀਆਂ ਆਈਆਂ ਨੇ, ਘੜੀਆਂ ਦਸ਼ਮੇਸ਼ ਪਿਤਾ ਤੇ ਬਿਪਤਾ ਦੀਆਂ ਆਈਆਂ ਨੇ, ਘੜੀਆਂ ਦਸ਼ਮੇਸ਼ ਪਿਤਾ ਤੇ ਬਿਪਤਾ ਦੀਆਂ ਆਈਆਂ ਨੇ।
ਲਓ ਜੀ, ਸੰਗਤ ਛਕਦੀ ਹੋਈ।
ਅੱਗੇ ਨਹੀਂ ਕਦੇ ਵੇਖਿਆ।
ਦੁੱਧ ਤੇ ਬਿਸਕੁਟ।
ਕਹਿੰਦੇ ਗੰਗੂ ਆਪਣੇ ਘਰ ਆਇਆ ਸਾਹਿਬਜ਼ਾਦੇ, ਆਪਣੀ ਮਾਂ ਨੂੰ ਕਹਿੰਦਾ, ਮਾਤਾ, ਸਾਹਿਬਜ਼ਾਦੇ ਆਏ ਨੇ। ਧੰਨਵਾਦ। ਲੋਕੀ ਤਰਸਦੇ ਨੇ ਦਰਸ਼ਨਾਂ ਨੂੰ ਮਹਾਰਾਜ ਦੇ ਸਾਹਮਣੇ। ਮਾਤਾ, ਪ੍ਰਸ਼ਾਦਾ ਬਣਾਉਣ ਲੱਗੀ ਏ, ਤੈਨੂੰ ਮੈਂ ਇਹ ਕਹਿਣ ਆਇਆ, ਮਾਇਆ ਬੜੀ ਮਾਤਾ ਜੀ ਕੋਲ, ਵਿੱਚ ਜ਼ਹਿਰ ਮਿਲਾ ਦੇ ਪ੍ਰਸ਼ਾਦੇ ਦੇ, ਖਾਣਗੇ ਮਰ ਜਾਣਗੇ। ਮਾਤਾ ਜੀ, ਮਾਇਆ ਦੇ ਮਾਲਕ ਬਣ ਜਾਣਗੇ, ਸੱਤ ਪੀੜ੍ਹੀਆਂ ਮਾਇਆ ਨਹੀਂ ਮੁੱਕਣੀਆਂ ਆਪਣੇ ਕੋਲ।
ਆ ਜਾਓ, ਆ ਜਾਓ ਵੀਰੇ, ਸਾਈਡ ਤੇ ਲਾ ਲਓ।
ਉਹ ਕਹਿੰਦੀ, ਤੈਨੂੰ ਸ਼ਰਮ ਆਉਂਦੀ ਮੈਨੂੰ।
ਵੀਰੇ, ਮੁੰਡੇ ਨੂੰ ਕਿਹਾ ਥੋੜਾ ਪਿੱਛੇ ਹੀ ਰਹੇ।
ਗੰਗੂਆ, ਮੈਨੂੰ ਸ਼ਰਮ ਆਉਂਦੀ ਏ।
ਪਿਲਾਓ, ਪਿਲਾਓ, ਦੁੱਧ ਪਿਲਾਓ ਇਹਨੂੰ।
ਗੁਰੂ ਗੋਬਿੰਦ ਸਿੰਘ ਦੀ ਨੌਕਰੀ ਕਰਕੇ ਜੇ ਅੱਜ ਉਹਨਾਂ ਦੇ ਲਾਲਾਂ ਤੇ ਬਿਪਤਾ ਬਣੀ, ਜ਼ਹਿਰ ਪਾਉਣ ਨੂੰ ਫਿਰਦਾ, ਮੇਰੇ ਤੋਂ ਨਹੀਂ ਇਹ ਕੰਮ ਹੋਣਾ। ਨਾ ਕਰਤੀ। ਫਿਰ ਰਾਤ ਨੂੰ ਮਾਤਾ ਜੀ ਜਦੋਂ ਪਏ ਨਾ, ਅੱਧੀ ਰਾਤ ਨੂੰ ਗੰਗੂ ਗਿਆ ਕਮਰੇ 'ਚ ਤੇ ਇਹਨੇ ਮੋਹਰਾਂ ਵਾਲੀ ਥੈਲੀ ਚੁੱਕੀ, ਮਾਤਾ ਜੀ ਜਾਗ ਗਏ। ਚੁੱਕ ਕੇ ਲੈ ਆਇਆ। ਜਦੋਂ ਦਿਨ ਚੜ੍ਹਿਆ, ਦਿਨ ਚੜ੍ਹੇ ਮਾਤਾ ਜੀ ਗੰਗੂ ਨੂੰ ਕੋਲ ਬੁਲਾ ਕੇ ਪੁੱਛਦੇ, ਗੰਗੇ ਪੁੱਤਰਾ, ਜਦੋਂ ਤੂੰ ਰਾਤ ਸਾਡੇ ਕਮਰੇ 'ਚ ਆਇਆ ਸੀ, ਮੈਂ ਤੈਨੂੰ ਵੇਖ
ਆਹੋ। ਕੀ ਹਾਲ ਆ ਵੀਰੇ?
ਸਾਡੀ ਵੀ ਬਣਾ ਦੇ ਕੁਛ। ਹਾਂ, ਸਾਡੀ ਵੀ ਬਣਾ, ਸਾਡੀ ਆ ਗਿੱਦੜੀ ਵਾਲਿਆਂ ਦੀ ਤਿੰਨਾਂ ਦੀ ਬਣਾ ਦੇ। ਐਂਡ ਕਰਦੀ ਪਰ।
ਇਹ ਵਲੌਗ ਪੈਣਾ ਵੀਰੇ।
ਫੋਟੋ।
ਲਓ ਜੀ ਬਾਈ, ਆਪਾਂ ਆ ਗਏ ਸੀਗੇ ਘਰੇ ਤੇ ਕੱਲ੍ਹ ਲੰਗਰ ਲਾਉਣ ਤੋਂ ਬਾਅਦ ਵਲੋਗ ਬਣਾ ਨਹੀਂ ਹੋਇਆ ਹੈਗਾ ਤੇ ਅੱਜ ਆਪਾਂ ਕੰਪਲੀਟ ਕਰਨ ਲੱਗੇ ਹਾਂ। ਠੀਕ ਹੈ ਜੀ, ਚਲੋ ਠੀਕ ਹੈ ਜੀ, ਆਪਾਂ ਮਿਲਦੇ ਹੁਣ ਤੁਹਾਨੂੰ ਕਿਸੇ ਨਵੇਂ ਵਲੋਗ 'ਚ ਵਿੱਚ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।